ਦੋਸਤੋ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ Gaurav ਪੰਡਤ, ਸੇਵਾਦਾਰ ਹਲਕਾ ਸੁਲਤਾਨਪੁਰ ਲੋਧੀ, ਸ਼੍ਰੋਮਣੀ ਅਕਾਲੀ ਦਲ। ਦੋਸਤੋ, ਸਭ ਜਾਣਦੇ ਆ ਕਿ ਮੈਂ ਲੰਬੇ ਸਮੇਂ ਤੋਂ ਹਲਕਾ ਸੁਲਤਾਨਪੁਰ ਵਿੱਚ ਜਿਹੜਾ ਵਰਕ ਕਰ ਰਿਹਾ ਆਪਣੀ ਪਾਰਟੀ ਦੇ ਲਈ, ਮਸੀਹ ਭਾਈਚਾਰੇ ਦੇ ਲਈ। ਕੁਝ ਦਿਨਾਂ ਤੋਂ ਜਿਹੜਾ ਵਿਵਾਦ ਚੱਲ ਰਿਹਾ ਸੀਗਾ ਇੱਕ, ਕਿ ਜੋ ਜੋਗਾ ਅਟਵਾਲ, ਜਿਹੜਾ ਪ੍ਰੈਸ ਰਿਪੋਰਟਰ ਆ, ਪਾਸਟਰ ਢਿੱਲਵਾਂ ਵਾਲਾ ਬੰਨਾ ਵਾਰਸ ਤੇ ਇੱਕ ਦੋ ਪਾਸਟਰ ਜਿਹੜੇ ਉਹਦੇ ਨਾਲ ਹੋਰ ਆ, ਜਿਨ੍ਹਾਂ ਨੇ ਇੱਕ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ। ਉਹਦੇ ਵਿੱਚ ਮੈਂ ਅੱਗੇ ਵੀ ਦੱਸਿਆ ਸੀਗਾ ਕਿ ਉਹਦੇ ਵਿੱਚ ਅੰਮ੍ਰਿਤਪਾਲ, ਜਿਹੜਾ ਮਸੀਹ ਕੌਮ ਦਾ ਵੈਰੀ ਆ, ਕੱਟੜ ਵੈਰੀ, ਜਿਹੜਾ ਮਸੀਹ ਕੌਮ ਨੂੰ ਮਾਰ ਦੇਣਾ ਚਾਹੁੰਦਾ, ਖਤਮ ਕਰ ਦੇਣਾ ਚਾਹੁੰਦਾ। ਤੁਸੀਂ ਉਹਦੇ ਬਿਆਨ ਸੁਣੇ ਆ, ਉਹਦੀਆਂ ਸਾਰੀਆਂ ਵੀਡੀਓ ਰਿਕਾਰਡਿੰਗਾਂ ਸੁਣੀਆਂ ਤੁਸੀਂ ਮੇਰੇ ਸਾਰੇ ਭੈਣ ਭਰਾਵਾਂ ਨੇ। ਉਹਦਾ ਰਾਈਟ ਹੈਂਡ, ਉਹਦਾ ਸੱਜਾ ਹੱਥ, ਜਿਹਨੂੰ ਪੰਜ ਮੈਂਬਰੀ ਕਮੇਟੀ ਦੇ ਵਿੱਚ ਉਹਨੂੰ ਨਿਯੁਕਤ ਕੀਤਾ ਗਿਆ ਜੋਗੇ ਅਟਵਾਲ ਵੱਲੋਂ, ਬੰਨਾ ਵਾਰਸ ਪਾਸਟਰ ਵੱਲੋਂ ਤੇ ਜਿਹੜੇ ਦੋ ਤਿੰਨ ਹੋਰ ਆ ਪਾਸਟਰ ਉਹਦੇ ਵਿੱਚ, ਉਹ ਪੰਜ ਮੈਂਬਰੀ ਕਮੇਟੀ ਦੇ ਵਿੱਚ ਹੋਰ ਵੀ ਹੋਣਗੇ ਨਾਲ, ਮੈਂ ਕਹਿ ਨਹੀਂ ਸਕਦਾ। ਤੇ ਉਹ ਗਠਨ ਕੀਤਾ ਗਿਆ। ਇਹਦੇ ਤੋਂ ਸਾਫ਼ ਜ਼ਾਹਿਰ ਹੁੰਦਾ ਜੋਗੇ ਦੀਆਂ ਮਨਸ਼ਾਵਾਂ ਦਾ, ਬੰਨਾ ਵਾਰਸ ਦੀਆਂ ਮਨਸ਼ਾਵਾਂ ਦਾ ਤੇ ਹੋਰ ਜਿਹੜੇ ਪਾਸਟਰਾਂ ਦੇ ਨਾਲ ਆ ਕਿ ਅੰਮ੍ਰਿਤਪਾਲ ਨੇ ਕਿੱਦਾਂ ਪਰਮਿਸ਼ਨ ਦੇ ਦਿੱਤੀ ਆਪਣੇ ਰਾਈਟ ਹੈਂਡ ਨੂੰ ਕਿ ਉਹ ਮਸੀਹ ਭਾਈਚਾਰੇ ਦੇ ਸਪੋਰਟ ਵਿੱਚ ਖੜਾ ਹੋਵੇ। ਕਿੱਦਾਂ ਪਰਮਿਸ਼ਨ ਦੇ ਦਿੱਤੀ, ਜਿਹੜਾ ਕੱਟੜ ਵੈਰੀ ਆ। ਇਹ ਤੋਂ ਸਾਫ਼ ਜ਼ਾਹਿਰ ਹੁੰਦਾ ਕਿ ਸਾਡੇ ਆਪਦੇ ਹੀ ਭੈਣ ਭਰਾ ਜੋਗੇ ਵਰਗੇ ਤੇ ਪਾਸਟਰ ਵਰਗੇ ਤੇ ਹੋਰ ਜਿਹੜੇ ਉਹਨਾਂ ਦੇ ਸਾਥੀ ਆ, ਉਹ ਇਹ ਪੂਰਾ ਜ਼ਾਹਿਰ ਹੁੰਦੀਆਂ ਇਹ ਚੀਜ਼ਾਂ ਕਿ ਉਹ ਮਸੀਹ ਕੌਮ ਦੇ ਚਰਚਾਂ ਤੇ ਤੇ ਮਸੀਹ ਕੌਮ ਤੇ ਅੰਮ੍ਰਿਤਪਾਲ ਤੇ ਉਹਦੀ ਪਾਰਟੀ ਵੱਲੋਂ ਉਹ ਚਰਚਾਂ ਤੇ ਕਬਜ਼ਾ ਕਰਾਉਣਾ ਚਾਹੁੰਦੇ ਆ, ਤਾਂ ਕਿ ਉਹ ਪੈਸੇ ਜੋ ਵੀ ਉਹਨਾਂ ਦੇ ਅੰਡਰ ਆ ਸਕੇ, ਸਾਰੀਆਂ ਕਮੇਟੀਆਂ ਉਹਨਾਂ ਦੇ ਅੰਡਰ ਆ ਸਕਣ। ਤੇ ਸਾਫ਼ ਜ਼ਾਹਿਰ ਹੁੰਦਾ, ਸਾਰੇ ਸੋਚ ਸਕਦੇ ਆ ਇਹ ਗੱਲਾਂ। ਤੇ ਨਾਲ ਹੀ ਜਿਹੜਾ ਅੰਮ੍ਰਿਤਪਾਲ ਆ, ਉਹਨੂੰ ਮਸੀਹ ਕੌਮ ਦੀ ਵੋਟ ਬਹੁਤ ਜ਼ਿਆਦੀ ਆ ਇਸ ਵੇਲੇ, ਕਿ ਮਸੀਹ ਕੌਮ ਨੂੰ ਉਹਨਾਂ ਦੀ ਵੋਟ ਪੈ ਜੇ, ਉਹ ਮੁੱਖ ਮੰਤਰੀ ਬਣ ਜੇ ਤੇ ਜੋਗੇ ਵਰਗਿਆਂ ਨੂੰ ਮੰਤਰੀ ਦਾ ਪਦ ਮਿਲ ਜੇ ਤੇ ਪਾਸਟਰ ਵਰਗਿਆਂ ਨੂੰ ਵੀ ਮੰਤਰੀ ਦਾ ਪਦ ਮਿਲ ਜੇ। ਇਹ ਸਾਰੀਆਂ ਚੀਜ਼ਾਂ ਮਸੀਹ ਕੌਮ ਸਮਝੇ, ਸੋਚੇ ਮੇਰੇ ਭੈਣ ਭਰਾ। ਪਰ ਸਾਡੇ ਲੋਕਾਂ ਨੂੰ ਰਤਾ ਜਿੰਨੀ ਇਹ ਨਹੀਂ ਆ ਕਿ ਸਾਡੇ ਨਾਲ ਕੀ ਹੋ ਰਿਹਾ ਤੇ ਕੱਲ੍ਹ ਨੂੰ ਕੀ ਹੋਵੇਗਾ। ਮੈਂ ਅੱਜ ਮੈਨੂੰ ਥਾਣੇ ਵਿੱਚ ਬੁਲਾਇਆ ਗਿਆ ਸੀਗਾ, ਜਿੱਥੇ ਜਿਹੜੀਆਂ ਅੱਗੇ ਕਬਰਸਤਾਨ ਦੇ ਮਸਲੇ ਮੈਂ ਦੋ ਪੋਸਟਾਂ ਪਾਈਆਂ, ਇੱਕ ਅਮਰਜੀਤ ਪਾਸਟਰ ਦੀ, ਇੱਕ ਆਪਣੇ ਵੱਲੋਂ, ਕਿ ਉਹਨਾਂ ਤੋਂ ਮਾਫੀ ਮੰਗਾਉਂਦੇ ਸੀ। ਮਾਫੀ ਅਮਰਜੀਤ ਨੇ ਚਲੋ ਮੰਗ ਲਈ, ਪਾਸਟਰ ਅਮਰਜੀਤ ਨੇ ਨਾ ਮਾਫੀ ਮੰਗੀ, ਨਾ ਮੰਗਣੀ। ਸੱਚ ਬੋਲਦਾ, ਸੱਚ ਬੋਲਦਾ ਰਹੂੰਗਾ, ਸੱਚ ਦੇ ਮੁੱਦੇ ਚੱਕਦਾ ਰਹੂੰਗਾ। ਫਿਰ ਅਗਾੜੀ ਚਾਹੇ ਬੰਨਾ ਵਾਰਸ ਹੋਵੇ, ਚਾਹੇ ਉਹ ਜੋਗਾ ਅਟਵਾਲ ਹੋਵੇ, ਚਾਹੇ ਮੇਰਾ ਸਕਾ ਪਿਓ ਕਿਉਂ ਨਾ ਹੋਵੇ, ਜਿਹੜਾ ਗਲਤ ਹੋਊਗਾ ਉਹਤੇ ਮੈਂ ਆਵਾਜ਼ ਹਮੇਸ਼ਾ ਚੱਕੂੰਗਾ, ਚਾਹੇ ਉਹਦੇ ਲਈ ਮੈਨੂੰ ਫਾਂਸੀ ਚੜ੍ਹਨਾ ਪਵੇ, ਚਾਹੇ ਉਹਦੇ ਲਈ ਮੈਨੂੰ ਕੁਝ ਵੀ ਕਰਨਾ ਪਵੇ। ਅੱਜ ਧੱਕੇ ਦੇ ਨਾਲ ਜੋਗੇ ਦੇ ਧੌਣ 'ਚ ਜਿਹੜਾ ਕਿੱਲਾ ਤੇ ਉਹ ਪਤਾ ਨਹੀਂ ਕੀ ਬਣਿਆ ਫਿਰਦਾ ਆਪਣੇ ਆਪ 'ਚ, ਬੋਲਣ ਦੀ ਰਤਾ ਤਮੀਜ਼ ਨਹੀਂ ਉਹਨੂੰ। ਤੇ ਤੂੰ ਤੜਕ ਨਾਲ ਗੱਲ ਕਰਦਾ ਸੀ, ਫਿਰ ਜਿੱਦਾਂ ਦੀ ਕੀਤੀ ਉਦਾਂ ਦੀ ਉਹਨੇ ਸੁਣ ਲਈ। ਮੈਂ ਮਾਫੀ ਚਾਹੁੰਦਾ ਪਰਮਾਤਮਾ ਕੋਲੋਂ ਕਿ ਮੈਂ ਇੱਥੇ ਪ੍ਰਾਰਥਨਾ ਕਰਕੇ ਗਿਆ ਸੀਗਾ, ਵਚਨ ਪੜ੍ਹ ਕੇ ਗਿਆ ਸੀਗਾ ਕਿ ਮੈਂ ਬਹਿਸ ਨਹੀਂ ਕਰਨੀ ਉੱਥੇ, ਉੱਥੇ ਮੈਂ ਕੋਈ ਗੱਲਬਾਤ ਨਹੀਂ ਕਰਨੀ, ਪਰ ਇਹਨਾਂ ਨੇ ਮੈਨੂੰ ਵੀ ਵਚਨ ਤੋਂ ਬਾਹਰ ਕੀਤਾ। ਮੈਂ ਲੱਖ ਲੱਖ ਤੇ ਹੁਣ ਆ ਰਿਹਾ, ਇਹ ਲਈ ਵੀ ਮੈਂ ਰੱਬ ਤੋਂ ਚਾਹੁੰਦਾ ਕਿ ਰੱਬ ਦੇ ਨੂੰ ਕਰਨੀਆਂ ਪੈ ਰਹੀਆਂ, ਮਸੀਹ ਕੌਮ ਦੇ ਜਿਹੜੇ ਬਚਾਅ ਲਈ ਕਰਨੀਆਂ ਪੈ ਰਹੀਆਂ ਇਹ ਚੀਜ਼ਾਂ। ਇਹ ਵੀਡੀਓ ਮਸੀਹ ਕੌਮ ਦੇ ਬਚਾਅ ਲਈ ਮੈਨੂੰ ਪਾਉਣੀ ਪੈ ਰਹੀ ਆ। ਮੈਂ ਬੇਨਤੀ ਕਰਦਾ ਲੋਕਾਂ ਨੂੰ, ਜੁੜੋ, ਇਹੋ ਜਿਹੇ ਲੋਕਾਂ ਨੂੰ, ਇਹਨਾਂ ਨੂੰ ਸਹੀ ਰਸਤਾ ਦਿਖਾਈਏ ਜਾਂ ਬਾਹਰ ਦਾ ਰਸਤਾ ਦਿਖਾਈਏ, ਜਿਹੜੇ ਆਪ ਹੀ ਠੇਕੇਦਾਰ ਬਣ ਬੈਠੇ ਆ ਸਾਡੇ ਕੌਮ ਦੇ। ਨਾ ਇਹਦੇ ਕੋਲ ਕੋਈ ਅਥਾਰਟੀ ਆ, ਨਾ ਪਾਸਟਰ ਕੋਲ ਕੋਈ ਅਥਾਰਟੀ ਆ। ਤਿੰਨ ਐਸੋਸੀਏਸ਼ਨਾਂ ਕਪੂਰਥਲੇ ਦੀਆਂ, ਕਿਸੇ ਨੇ ਇਹਨਾਂ ਨੂੰ ਅਥਾਰਟੀ ਨਹੀਂ ਦਿੱਤੀ, ਪਰ ਖੁਦ ਆਪ ਹੀ ਮੁਖਤਿਆਰ ਬਣ ਗਏ, ਆਪ ਹੀ ਠੇਕੇਦਾਰ ਬਣ ਕੇ ਬਹਿ ਗਏ ਆ ਮਸੀਹ ਕੌਮ ਦੇ। ਪਰ ਮੈਂ ਇਦਾਂ ਨਹੀਂ ਹੋਣ ਦੇਣਾ, ਮੇਰੀ ਟੀਮ ਨੇ ਇਦਾਂ ਨਹੀਂ ਹੋਣ ਦੇਣਾ। ਮੈਂ ਮਸੀਹ ਕੌਮ ਦੇ ਹੱਕ ਵਿੱਚ, ਪੱਖ ਵਿੱਚ ਹਮੇਸ਼ਾ ਖੜਾ ਤੇ ਖੜਾ ਰਹੂੰਗਾ। ਮਸੀਹ ਕੌਮ ਲਈ ਜੋ ਸਹੀ ਕੰਮ ਕਰੂਗਾ, ਉਹਦਾ ਦਿਲ ਤੋਂ ਸਵਾਗਤ ਆ, ਉਹਦੇ ਦਿਲ 'ਚ ਮੇਰੀ ਖਾਸ ਜਗ੍ਹਾ ਵਾ। ਪਰ ਜਿਹੜਾ ਮਸੀਹ ਕੌਮ ਨੂੰ ਡੋਬਣ ਦੇ ਲਈ ਕੰਮ ਕਰੂਗਾ, ਉਹਦੇ ਮੈਂ ਸਖਤ ਖਿਲਾਫ ਹਾਂ। ਤੇ ਮੈਂ ਇਸ ਤਰ੍ਹਾਂ ਹੀ ਲੋਕਾਂ ਦੇ ਸਾਹਮਣੇ ਤੁਹਾਡੀਆਂ ਕਾਲੀਆਂ ਕਰਤੂਤਾਂ ਲਿਆਉਂਦਾ ਰਹੂੰਗਾ ਤੇ ਇਦਾਂ ਹੀ ਮੈਂ ਮਸੀਹ ਕੌਮ ਦੇ ਹੱਕ ਵਿੱਚ ਜਿਹੜੇ ਕੰਮ ਕਰਦਾ ਰਹੂੰਗਾ। ਅੱਜ ਇਹਨਾਂ ਨੇ ਉੱਥੇ ਸੱਦਿਆ, ਸੱਦ ਕੇ ਥਾਣੇ ਦੇ ਵਿੱਚ ਇਹ ਤੂੰ ਤੜਕ ਨਾਲ ਬੋਲਿਆ, ਜਿੱਦਾਂ ਦਾ ਬੋਲਿਆ ਤਾਂ ਸੁਣ ਲਿਆ ਤੇ ਮੈਨੂੰ ਕਹਿੰਦਾ, ਇਹ ਮਾਫੀ, ਮਾਫੀ ਤਾਂ ਮੈਂ, ਇਹ ਕੀ ਕੋਈ ਵੀ ਨਹੀਂ ਮੰਗਾ ਸਕਦਾ ਮੇਰੇ ਕੋਲ, ਕਿਉਂਕਿ ਮੈਂ ਜਦੋਂ ਗਲਤ ਹੋਊਂਗਾ ਮੈਂ ਮਾਫੀ ਮੰਗੂੰਗਾ, ਰੱਬ ਤੋਂ ਮਾਫੀ ਮੰਗਦਾ, ਗਲਤ ਹੋਊਂਗਾ ਮਾਫੀ ਮੰਗੂੰਗਾ, ਪਰ ਮੈਂ ਗਲਤ ਨਹੀਂ, ਮੈਂ ਮਾਫੀ ਕਦੇ ਵੀ ਨਹੀਂ ਮੰਗਦਾ ਜਦੋਂ ਮੈਂ ਗਲਤ ਨਹੀਂ ਹਾਂ। ਦੂਸਰੀ ਗੱਲ, ਇਹ ਵੀਡੀਓ ਕਟਾਉਣ ਦੀ ਗੱਲ ਕਰਦਾ ਸੀਗਾ, ਮੈਂ ਰੱਬ ਤੋਂ ਇਹ ਕਹਿ ਕੇ ਗਿਆ ਸੀ ਕਿ ਮੈਂ ਬਹਿਸ ਨਹੀਂ ਕਰਨੀ, ਮੈਂ ਬਹਿਸ ਕੀਤੀ, ਬਹੁਤ ਕੀਤੀ ਉੱਥੇ, ਮੈਂ ਮਾਫੀ ਚਾਹੁੰਦਾ ਰੱਬ ਤੋਂ, ਪਰ ਮੈਂ ਫਿਰ ਵੀ ਮੈਂ ਇਹਨਾਂ ਦੇ ਕਹਿਣ ਤੇ, SHO ਦੇ ਕਹਿਣ ਤੇ ਜਿਹੜੀ ਵੀਡੀਓ ਕੱਟਤੀ। ਪਰ ਦੇਖੋ ਧਮਕੀ, ਇੱਕ ASI, ਇੱਕ ASI, ਕੀ ਹੈ ASI? ਮੈਨੂੰ ਕਹਿੰਦਾ, ਇਹ ਜੇ ਵੀਡੀਓ ਨਹੀਂ ਕੱਟਣੀ, ਹਵਾਲਾਤ 'ਚ ਚੱਲ। ਤੁਹਾਡੇ ਕੋਲ ਅਥਾਰਟੀ ਹੈ ਮੈਨੂੰ ਹਵਾਲਾਤ 'ਚ ਦੇਣ ਦੀ?
ਤੁਹਾਡੇ ਕੋਲ ਪਾਵਰ ਹੈ ਆ? ਇਹਦਾ ਮਸਲਾ ਜੇ ਕੋਈ ਸਾਈਬਰ ਕ੍ਰਾਈਮ ਦਾ ਮਸਲਾ, ਉਹ ਸਾਈਬਰ ਕ੍ਰਾਈਮ ਥਾਣੇ ਜਾਵੇ ਤੇ ਕੋਰਟ 'ਚ ਕੇਸ ਕਰੇ ਤੇ ਮੇਰੇ ਤੇ ਦਾਅਵਾ ਕਰੇ ਤੇ ਮੈਂ ਭੁਗਤ ਲੂੰਗਾ। ਪਰ ਇਹਦੇ ਵਿੱਚ ਮੇਰੀ ਕੋਈ ਵੀ ਗੱਲ ਗਲਤ ਹੋਵੇ ਤੇ ਮੈਂ ਉਹਦਾ ਦੇਣਦਾਰ ਹਾਂ। ਪਰ ਇਹ ਜੋ ਜੋਗਾ ਅਟਵਾਲ, ਜੋਗਾ ਅਟਵਾਲ, ਮੈਂ ਵਾਰ-ਵਾਰ ਕਹਿ ਰਿਹਾ, ਜੋਗਾ ਅਟਵਾਲ ਜਿਹੜਾ ਇਹ ਸਾਰੀ ਗੇਮ ਘੁਮਾ ਰਿਹਾ ਮਸੀਹ ਕੌਮ ਨੂੰ ਇਹ ਅੰਮ੍ਰਿਤਪਾਲ ਪਾਰਟੀ ਦੇ ਥੱਲੇ ਲਾਉਣ ਲਈ, ਅੰਮ੍ਰਿਤ ਪਾਰਟੀ ਦਾ ਕਬਜ਼ਾ ਕਰਾਉਣ ਲਈ, ਇਹ ਸਾਰਾ ਕੁਝ ਜੋਗਾ ਅਟਵਾਲ ਕਰ ਰਿਹਾ ਤੇ ਉਹਦੇ ਪਾਸਟਰ ਬੰਨਾ ਵਾਰਸ ਵਰਗੇ ਸਾਥ ਦੇ ਰਹੇ ਆ। ਤੇ ਮੈਂ ਬੇਨਤੀ ਕਰਦਾ ਸਾਰੇ ਮਸੀਹ ਕੌਮ ਭਾਈਚਾਰੇ ਨੂੰ ਵੀ ਆਪਾਂ ਸਾਰੇ ਸੋਚ ਸਕਦੇ ਹਾਂ ਵੀ ਇਹ ਕੀ ਹੋ ਰਿਹਾ, ਤੇ ਆਓ ਇਕੱਠੇ ਹੋਵੋ, ਇਹ ਮੇਰਾ ਸਾਥ ਦਿਓ, ਮੇਰੇ ਨਾਲ ਜੁੜੋ। ਆਪਾਂ ਇਹਨਾਂ ਨੂੰ ਜਾਂ ਤੁਸੀਂ ਖੁਦ ਇਕੱਠੇ ਹੋ ਕੇ ਇਹੋ ਜਿਹਿਆਂ ਨੂੰ ਸਹੀ ਰਸਤਾ ਦਿਖਾਓ, ਸਹੀ ਰਸਤਾ ਦਿਖਾਓ, ਨਹੀਂ ਤਾਂ ਕੱਲ੍ਹ ਨੂੰ ਇਹ ਹੋਣਾ ਇੱਕ ਦਿਨ। ਤੁਸੀਂ ਸੋਚ ਸਕਦੇ ਆ ਕਿ ਅੰਮ੍ਰਿਤਪਾਲ ਦਾ ਰਾਈਟ ਹੈਂਡ ਸਾਡੀ ਸਪੋਰਟ ਕਿਉਂ ਕਰ ਰਿਹਾ, ਕਿਉਂਕਿ ਮਸੀਹ ਕੌਮ ਦੀ ਬਹੁਤ ਜ਼ਿਆਦਾ ਵੋਟ ਆਏ ਵੇਲੇ, ਵੋਟ ਲੈਣ ਲਈ, ਮੁੱਖ ਮੰਤਰੀ ਬਣਨ ਲਈ, ਚਰਚਾਂ ਤੇ ਕਬਜ਼ਾ ਕਰਨ ਲਈ ਤੇ ਮਸੀਹ ਕੌਮ ਤੇ ਕਬਜ਼ਾ ਕਰਨ ਲਈ। ਇਹ ਸਾਫ਼ ਜ਼ਾਹਿਰ ਆ। ਮੇਰੀ ਬੇਨਤੀ ਆ ਮੇਰੇ ਭੈਣਾਂ ਭਰਾਵਾਂ ਨੂੰ, ਮੈਂ ਰੱਬ ਤੋਂ ਇਸ ਵੀਡੀਓ ਲਈ ਤੇ ਥਾਣੇ ਵਿੱਚ ਹੋਈ ਬਹਿਸ ਬਸਾਈ ਦੀ ਮੈਂ ਵਾਰ-ਵਾਰ ਮਾਫੀ ਮੰਗ ਰਿਹਾ। ਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਇਹ ਜੋਗਾ ਅਟਵਾਲ ਕੋਈ ਪਾਸਟਰ ਨਹੀਂ ਆ, ਇਹ ਇੱਕ ਪ੍ਰੈਸ ਰਿਪੋਰਟਰ ਆ ਤੇ ਬੰਨਾ ਵਾਰਸ ਪਾਸਟਰ ਆ। ਪਾਸਟਰਾਂ ਨੂੰ ਥਾਣਿਆਂ 'ਚ ਦਰਖਾਸਤਾਂ ਦੇਣੀਆਂ।